ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਆਪਾਂ ਆਏ ਸੀ ਖੇਤ ਬਾਬਾ ਜੀ ਦੇ ਲੱਸੀ ਪਾਉਣ। ਬਾਬਾ ਜੀ ਦੇ ਟੇਕ ਕੇ ਮੱਥਾ ਤੇ ਮਾਰ ਕੇ ਕਣਕ ਨੂੰ ਗੇੜਾ ਤੇ ਆਪਾਂ ਚੱਲਦੇ ਆਂ ਅੱਜ ਮੰਡੀ। ਅੱਜ ਆਪਾਂ ਕਰਾਉਣਾ ਟਰੈਕਟਰ ਦਾ ਡੈਕ ਸਹੀ ਤੇ ਟਾਇਰ ਪਾਉਣੇ ਅੱਜ ਮੌਨਸਟਰ। ਬਾਕੀ ਹੋਰ ਨਿੱਕਾ ਸੁੱਕਾ ਜਿਹਾ ਕੰਮ ਕਰਨਾ ਟਰੈਕਟਰ ਦਾ, ਉਦੋਂ ਬਾਅਦ ਚ ਤੁਹਾਨੂੰ ਦੱਸਦੇ ਆਂ ਕੀ ਕੀ ਕਰਨਾ ਤੇ ਲੁੱਕ ਦੱਸੋ ਫਿਰ ਕਿੱਦਾਂ ਦੀ ਬਣਦੀ ਹੈ ਟਰੈਕਟਰ ਦੀ। ਦੇਖੋ ਮਿੱਤਰੋ, ਕਣਕ ਦਾ ਅਮੇਜ਼ਿੰਗ। ਬਸ 15 ਕੁ ਦਿਨਾਂ ਦੀ ਗੱਲ ਆ ਤੇ ਬਸ ਚੱਲ ਪੈਣੀਆਂ ਮਸ਼ੀਨਾਂ ਵੀ ਹੁਣ। ਆਹ ਹੈਗਾ ਆਪਣਾ ਕੋਠਾ ਵਿਚਾਰਾ, ਆਹ ਤਾਂ ਭੰਨਿਆ ਭੁੰਨਿਆ ਪਿਆ ਲੋਕਾਂ ਦਾ। ਇਹਦੀ ਵੀ ਬਸ ਝੋਨੇ ਤੇ ਰਿਪੇਅਰ ਕਰਾਂਗੇ ਸਾਰੀ, ਐ ਗੰਦ ਬਿੱਲ ਸਾਰਾ ਸਾਫ ਸਫਾਈ ਕਰਕੇ ਐ ਸੋਹਣਾ ਬਣਾਉਣਾ। ਬਾਕੀ ਆਪਾਂ ਟੇਕਦੇ ਆਂ ਬਾਬਾ ਜੀ ਦੇ ਮੱਥਾ, ਫਿਰ ਚੱਲਦੇ ਆਂ ਘਰੇ।
ਨਵ ਲੈ ਆਇਆ ਸੀਗਾ ਟਰੈਕਟਰ ਤੇ ਹੁਣ ਇਹ ਚੱਲੇ ਇਹਨੂੰ modify ਕਰਾਉਣ। ਇੱਕ ਤਾਂ ਇਹਦੇ ਟਾਇਰ ਚੇਂਜ ਕਰਵਾਉਣੇ ਆ ਤੇ ਇੱਕ ਇਹਦੀ ਲੁੱਕ ਬਦਲਣੀ ਅੱਜ ਇਹਨਾਂ ਨੇ। ਕੱਲ੍ਹ ਤੁਹਾਨੂੰ ਦੱਸਿਆ ਸੀ ਕਿ ਇਹਨਾਂ ਨੇ ਜਾਣਾ ਬਾਬਾ ਜੀ ਦੇ ਮੜਾਣੇ, ਸੋ ਉਹਦੇ ਲਈ ਅੱਜ ਇਹਨਾਂ ਨੇ ਜਾਣਾ ਇਹਦੀ ਲੁੱਕ ਚੇਂਜ ਕਰਨ। ਬਾਕੀ ਦਿਖਾਵਾਂਗੇ ਤੁਹਾਨੂੰ ਸਾਰਾ ਕੁਝ, ਕਿੱਦਾਂ ਸਾਰਾ ਕੁਝ ਕਰੂਗਾ ਇਹ।
ਲਓ ਜੀ, ਆ ਹੁਣ ਆਪਾਂ ਜਾਂਦੇ ਆ ਮੰਡੀ, ਟਰੈਕਟਰ ਲੈ ਕੇ ਟਾਇਰ ਟੂਰ ਕੱਸਦੇ ਆ ਇਹਦੇ।
ਆਪਣੀ ਮੈਚਿੰਗ ਹੋਈ ਵੀ ਆ, ਬਲੈਕ ਬਲੈਕ।
ਅੱਜ ਸਾਡੀ ਮੈਚਿੰਗ ਆ।
ਹਾਂ, ਸਾਡੀ ਮੈਚਿੰਗ ਅਚਾਨਕ ਹੀ ਹੋਈ ਨਾ।
ਫਿਰ ਆ ਜਿਹੜੇ ਟਾਇਰ ਆ, ਇਹ ਫਿਰ ਇੰਨੇ ਇੰਨੇ ਪੈ ਜਾਣੇ ਇਹਦੇ। ਤੇ ਫਿਰ ਲੁੱਕ ਚੈੱਕ ਕਰੋ ਟਰੈਕਟਰ ਦੀ। ਬਾਕੀ ਤੁਸੀਂ ਹੁਣ ਵੇਖੋ ਲੁੱਕ ਇਹਦੀ। ਇਹਦੇ ਆਪਾਂ ਅੱਜ ਪਵਾ ਦੇਣੇ ਮੌਨਸਟਰ ਟਾਇਰ, ਉਹ ਟਰੈਕਟਰ ਦੇ ਮਗਰ ਲੱਦੇ ਪਏ ਆ। ਜਾਂਦੇ ਆ ਆਪਾਂ ਮੰਡੀ ਪਵਾਉਣੇ ਆ ਤੇ ਸਪੇਸਰ ਭੁੱਲ ਗਏ ਸੀ ਹੁਣ ਪਹਿਲਾਂ, ਮੈਨੂੰ ਚਾਚਾ ਫੜਾ ਕੇ ਗਿਆ। ਤੇ ਬਾਕੀ ਆ ਆਪਾਂ ਹੁਣ ਲਿਖਾਇਆ ਸੀ ਪੁਰਾਣਾ ਖੁੰਡ, ਪਹਿਲਾਂ ਇਹਦੇ ਉੱਡਣਾ ਜਹਾਜ਼ ਲਿਖਿਆ ਸੀਗਾ। ਤੇ ਕਰੋ ਵੀਰੇ ਬੂਫਰ ਚੈੱਕ। ਬਾਕੀ ਇਹਦੇ ਸੀਸੇ ਸੂਸੇ ਅੱਜ ਲੋਡ ਕਰਾਉਣੇ ਆ, ਵਾਸ਼ ਵੀ ਕਰਾਉਣਾ ਇਹ। ਇੱਕ ਆਪਾਂ ਆਹ ਬੇਸ ਆਪਣੀ ਗਈ ਸੀ ਮੱਚ, ਕੋਇਲਾਂ ਝੜ ਗਈਆਂ ਸੀ ਤੇ ਨਵੀਂ ਆਪਾਂ ਬਣਾਉਣੀ ਦੇਤੀ ਸੀ। ਅੱਜ ਮੁੰਡਾ ਚੱਲਿਆ, ਉਹਨੂੰ ਫੜਾਇਆ ਆਊਗਾ ਤੇ ਉਹ ਚੱਕ ਲਿਆਊਗਾ ਤੇ ਆਪਾਂ ਬਸ ਪੇਮੈਂਟ ਕਰ ਦਾਂਗੇ ਉਹਨੂੰ। ਫਿਰ ਆਥਣੇ ਤੁਹਾਨੂੰ ਕਰਾਵਾਂਗੇ ਬੇਸ ਚੈੱਕ। ਹੁਣ ਤਾਂ ਇਹਦੇ ਪੰਜ ਵੂਫਰ ਹੀ ਚੱਲਦੇ ਆ, ਫਿਰ ਛੇਵਾਂ ਵੀ ਚੱਲਣ ਲੱਗ ਜੂਗਾ। ਬਾਕੀ ਸਰੈਸਰ ਵੀ ਅੱਜ ਪਾਲਿਸ਼ ਪੂਲਿਸ਼ ਮਾਰਦੇ ਆ ਇਹਦੀ ਪੂਰੀ। ਐਕਸਾਈਟਡ ਹੈ?
ਨਵ ਚੱਲਿਆ modify ਕਰਾਉਣ ਟਰੈਕਟਰ ਨੂੰ। ਤੇ ਬਾਕੀ ਇਹ ਤੁਹਾਨੂੰ ਸਾਰਾ vlog ਉੱਥੇ ਕੰਟੀਨਿਊ ਕਰਾਊਗਾ ਵੀ ਕੀ ਕੁਛ ਕਰਦਾ ਉੱਥੇ, ਕਿੱਦਾਂ ਸਾਰਾ modify ਕਰਵਾਉਂਦਾ ਇਹਨੂੰ। ਬਾਕੀ ਸਾਰਾ vlog ਇਹ ਤੁਹਾਨੂੰ ਉੱਥੇ ਦਿਖਾਊਗਾ। ਚਲੋ ਠੀਕ ਆ ਫਿਰ, ਨਵ ਮਿਲਦਾ ਤੁਹਾਨੂੰ ਉੱਥੇ ਜਾ ਕੇ ਤੇ ਮੈਂ ਦੇਖਦੀ ਹਾਂ ਕੀ ਕਰਨਾ। ਦੇਖੋ ਦੇਖੋ। ਚੱਲੇ ਆ।
ਲਓ ਮਿੱਤਰੋ, ਆਪਾਂ ਇੱਕ ਟਾਇਰ ਤਾਂ ਕੱਸਤਾ ਜੀ, ਆਪਣੇ ਹੱਥ ਲਿਬੜੇ ਉਦੋਂ ਕਲਿੱਪ ਨਹੀਂ ਲਈ ਗਈ। ਇੱਕ ਟਾਇਰ ਤਾਂ ਆਪਾਂ ਕੱਸਤਾ ਸੀਗਾ, ਇੱਧਰਲਾ ਆਪਾਂ ਕੱਸ ਰਹੇ ਹਾਂ ਹੁਣ। ਬਸ ਮਗਰਾਟ ਖੋਲ ਰਹੇ ਸੀਗੇ ਤੇ ਤੁਹਾਨੂੰ ਕਰਾਉਣੇ ਲੁੱਕ ਚੈੱਕ, ਇੱਕ ਟਾਇਰ ਨਾਲ ਕਿੱਦਾਂ ਦਾ ਲੱਗ ਰਿਹਾ ਹੈ। ਕਰੋ ਮਿੱਤਰੋ ਚੈੱਕ। ਬਾਕੀ ਹੁਣ 65 ਬਾਈ ਲੱਗਦਾ ਐ, ਉੱਚਾ ਹੋ ਗਿਆ ਜਮਾ। ਵੇਖੋ ਕਿੰਨਾ ਫਰਕ ਆ ਜ਼ਮੀਨ ਅਸਮਾਨ ਦਾ, ਇੰਨਾ ਤੇ ਉੱਧਰ ਵੇਖ ਲਓ। ਬਾਕੀ ਦਿਖਾਉਣੇ ਤੁਹਾਨੂੰ ਫਾਈਨਲ ਲੁੱਕ ਕਿੱਦਾਂ ਦੀ ਲੱਗਦੀ ਹੈ। ਹੁਣ ਆਪਾਂ ਵੀਰੇ ਖੋਲ ਤੇ ਸਲੈਂਸਰ ਦੇ ਨਾਟ, ਆਹ ਕਿੱਥੇ ਗਿਆ ਸੀ ਆਵੇ। ਇਹ ਆਪਾਂ ਲਾਹ ਕੇ ਵੱਢ ਵੁੱਢ ਕੇ ਸੈੱਟ ਕਰਦੇ ਆ ਇਹਨੂੰ ਅੱਜ। ਇੱਥੋਂ ਇਹ ਜੈਨ ਮੱਚ ਜਾਂਦੇ ਸੀ ਤੇ ਸ਼ੋਅ ਦਾ ਹਾਲ ਵੇਖੋ ਕੀ ਹੈ। ਉਹ ਬਈ ਇੱਕ ਇੱਧਰ ਡੈਕ ਤਿਆਰ ਹੋ ਰਿਹਾ ਟਰੈਕਟਰ ਤੇ ਇੱਧਰ ਆਪਣਾ ਕੰਮ ਚੱਲ ਰਿਹਾ ਸਰਵਿਸਰਾਂ ਦਾ। ਵੇਖੋ ਵਿਚਾਰੇ ਦਾ ਖਲਾਰਾ ਪਾਇਆ ਪਿਆ ਇੱਦਾਂ। ਟਾਇਰ ਇਹਦੇ ਇੱਧਰਲਾ ਕਸਣ ਵਾਲਾ ਰਹਿ ਗਿਆ ਸੀ। ਬਾਕੀ ਫਾਈਨਲ ਲੁੱਕ ਤੁਹਾਨੂੰ ਕਰਾਉਣਾ ਚੈੱਕ। ਲਓ ਮਿੱਤਰੋ, ਕਰੋ ਚੈੱਕ, ਕਰੋ ਫਾਈਨਲ ਲੁੱਕ ਚੈੱਕ ਬਾਈ। ਬਾਕੀ ਲਾਈਟਿੰਗ ਲੂਟਿੰਗ ਦਾ ਪ੍ਰੋਸੈਸਰ ਕਰਦੇ ਆ ਆਪਾਂ, ਖੋਲੀ ਪਈ ਆ ਵਾਇਰਿੰਗ ਵੂਰਿੰਗ।
ਕਿੱਦਾਂ ਸਾਰੇ? I hope ਤੁਸੀਂ ਸਭ ਜਣੇ ਵਧੀਆ ਹੋਵੋਗੇ। ਅੱਜ ਦੇ ਵਲੌਗ ਵਿੱਚ ਮੈਂ ਬਹੁਤ ਘੱਟ ਆਉਂਗੀ ਕਿਉਂਕਿ ਅੱਜ ਨਵ ਗਿਆ ਹੋਇਆ ਸੀਗਾ ਟਰੈਕਟਰ ਮੋਡੀਫਾਈ ਕਰਾਉਣ, ਤੁਹਾਨੂੰ ਦੱਸਿਆ ਸੀਗਾ, ਤੇ ਉਹ ਹਾਲੇ ਤੱਕ ਆਇਆ ਨਹੀਂ, ਸਵੇਰ ਦਾ ਗਿਆ ਹੋਇਆ। ਹੁਣੀ ਮੈਂ ਕਾਲ ਕੀਤੀ ਸੀ ਵੀ ਕਿੰਨਾ ਕੁ ਟਾਈਮ ਲੱਗੂਗਾ, ਉਹ ਕਹਿੰਦਾ ਹਾਲੇ ਥੋੜਾ ਹੋਰ ਟਾਈਮ ਲੱਗੂਗਾ, ਉਹਨੂੰ ਵਾਸ਼ ਵਗੈਰਾ ਵੀ ਕਰਾਉਣਾ ਟਰੈਕਟਰ ਨੂੰ ਤੇ ਬਾਕੀ ਉਹਨੂੰ ਹੋਰ ਜਿਹੜਾ ਕੁਛ ਲਾਉਣਾ ਉਹਦੇ ਤੇ ਉਹ। ਤੇ ਬਸ ਮੈਂ ਵੀ ਹੁਣੀ ਸਬਜ਼ੀ ਵਗੈਰਾ ਬਣਾ ਕੇ ਹਟੀ ਸੀਗੀ ਤੇ ਤੁਸੀਂ ਸੁਣ ਸਕਦੇ ਹੋ ਪਿੱਛੇ ਸੀਟੀ ਵੱਜ ਰਹੀ ਹੈ ਕੁੱਕਰ ਦੀ। ਬਸ ਹੁਣ ਦੇਖਦੇ ਆ ਜਦੋਂ ਉਹ ਆਉਂਦਾ, ਫਿਰ ਆਪਾਂ ਘਰ ਦੀ ਐਂਟਰੀ ਦਾ ਦਿਖਾਵਾਂਗੇ ਤੁਹਾਨੂੰ। ਬਾਕੀ ਕੱਲ੍ਹ ਦਾ ਵਲੌਗ ਬਹੁਤ ਜ਼ਿਆਦਾ ਵਧੀਆ ਹੋਊਗਾ ਤੇ ਮੇਲੇ ਤੇ ਜਾਣਗੇ, ਉੱਥੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਬਾਕੀ ਅੱਜ ਤਾਂ ਨਵ ਹੀ ਤੁਹਾਨੂੰ ਸਾਰਾ ਕੁਝ ਦਿਖਾਊਗਾ ਵੀ ਕੀ ਕੁਛ ਉਹਨੇ ਟਰੈਕਟਰ ਤੇ ਮੋਡੀਫਾਈ ਕਰਵਾਇਆ, ਕੀ ਕੁਛ ਕੀਤਾ। ਚਲੋ ਠੀਕ ਆ।
ਆਪਾਂ ਲਿਆਂਦੀ ਫੜ ਕੇ, ਹੁਣ ਜਾ ਕੇ ਆਪਾਂ ਕੱਸਦੇ ਹਾਂ ਤੇ ਜਾ ਕੇ ਤੁਹਾਨੂੰ ਦੱਸਦੇ ਹਾਂ। ਅੱਜ ਬਾਈ ਬਹੁਤ ਮੰਦਾ ਹਾਲ ਹੋਇਆ ਆਪਣਾ, ਆਹ ਵੇਖ ਲਓ ਹੱਥ ਪੈਰ ਲਿਬੜੇ ਪਏ ਆ, ਬਹੁਤ ਬੁਰਾ ਹਾਲ ਆ। ਬਾਕੀ ਜਾਂਦੇ ਆ ਟਰੈਕਟਰ ਕੋਲੇ ਆਪਾਂ, ਅੱਜ ਮਰਾੜੀ ਵੀਰੇ ਬੇਸ ਫੜ। ਲਓ ਜੀ, ਹੁਣ ਆਪਾਂ ਲਾਈਟਿੰਗ ਦਾ ਕੰਮ ਕਰ ਰਹੇ ਸੀ ਟਰੈਕਟਰ ਦਾ, ਬਾਕੀ ਕੰਮ ਕਲੀਅਰ ਹੋ ਗਿਆ ਸਾਰਾ। ਆਪਣਾ ਕਾਵੀਆ ਗਰਮ ਹੋਈ ਜਾਂਦਾ, ਤੁਹਾਨੂੰ ਦਿਖਾ ਦਈਏ ਆਪਾਂ।
ਬਾਕੀ ਸਾਰੀ ਲਾਈਟਿੰਗ ਲੂਟਿੰਗ ਆਪਾਂ ਛਤਰੀ ਦੀ ਕਰਤੀ ਆ। ਦੇਖੋ ਟਰੈਕਟਰ ਦਾ ਖਲਾਰਾ ਪਿਆ। ਆ ਵੀ ਆਪਾਂ ਵਧੀਆ ਜੈਨ ਚੂਨ ਪਾ ਕੇ ਓਕੇ ਕਰਤਾ। ਆਹ ਆਪਾਂ ਸਲੈਸਰ ਹੁਣ ਕਢਵਾ ਦੇਣਾ। ਬਾਕੀ ਆ ਵੀ ਅੱਜ ਆਪਣਾ ਖੋਲਿਆ ਪਿਆ ਸਾਰਾ ਕੁਝ। ਬਾਕੀ ਹੱਥ ਨੇ ਆਪਣੇ ਸਬਵੂਫਰ ਆ ਜਾਣੇ ਆ, ਬਾਕੀ ਜਿਹੜੇ ਰਹਿੰਦੇ ਆ ਉਹ ਆਪਾਂ ਲਾ ਦਾਂਗੇ। ਬਾਕੀ ਟਰੈਕਟਰ ਦਾ ਹਾਲ ਵੇਖੋ ਤੁਸੀਂ ਕੀ ਹੋਇਆ ਪਿਆ। ਤੇ ਇਹਨੂੰ ਵਾਸ਼ ਵੂਸ਼ ਕਰਾ ਕੇ ਆਪਾਂ ਪੂਰਾ ਫਿਰ ਕਰਾਂਗੇ। ਇਹਨੂੰ ਤੁਸੀਂ ਜਾਣਦੇ ਹੋ, ਇਹ ਤਾਂ ਵਿਚਾਰਾ ਹੀ ਰਹਿੰਦਾ ਖੁਸ਼ ਖੁਸ਼। ਲਓ ਜੀ, ਆਹ ਇਲੈਕਟ੍ਰੀਸ਼ਨ ਦੁਕਾਨ ਆਪਣੇ ਫਰੈਂਡ ਦੀ ਆ। ਲਓ ਆਪਾਂ ਤਿੰਨ ਵਾਰੀ ਆਹ ਟਾਂਕਾ ਲਾ ਲਿਆ, ਪਰ ਇਹ ਨਹੀਂ ਜੁੜ ਰਿਹਾ। ਹੁਣ ਫਿਰ ਦੁਬਾਰਾ ਟਰਾਈ ਕਰਦੇ ਆਂ। ਤੇ ਕਰੋ ਚੈੱਕ ਫਿਰ ਲੁੱਕ ਟਰੈਕਟਰ ਦੀ ਕਿੱਦਾਂ ਦਾ ਲੱਗ ਰਿਹਾ। ਲਾਈਟਿੰਗ ਲੂਟਿੰਗ ਆਪਾਂ ਕਰਤੀ ਪੂਰੀ ਡਨ, ਤੇ ਕੱਲੀ ਆਪਣੀ ਸਮੋਕ ਕਿੱਟ ਰਹਿ ਗਈ ਤੇ ਬਾਕੀ ਤਿੰਨ ਚਾਰ ਲਾਈਟਾਂ ਰਹਿ ਗਈਆਂ ਉਹ ਲਾਉਣੀਆਂ ਤੇ ਇੱਕ ਬੇਸ ਰਹਿ ਗਈ ਆਪਣੀ ਲਾਉਣ ਵਾਲੀ। ਆਹ ਆਪਾਂ ਨਵੀਂ ਨਵੀਂ ਲਾਈਟ ਲਾਤੀ, ਇਹ ਦੱਸਿਓ ਕਿੱਦਾਂ ਦੀ ਲੱਗ ਰਹੀ। ਬਾਕੀ ਡਿੱਪਰ ਡੁੱਪਰ ਓਕੇ ਦੀ ਰਿਪੋਰਟ ਹੈ ਜਮਾਂ। ਲਓ ਜੀ, ਕਰੋ ਮੁੰਡਿਓ ਲੁੱਕ ਚੈੱਕ। ਆਹ ਆਪਣੀ ਸਮੋਕ ਕਿੱਟ ਲੱਗ ਰਹੀ ਹੈ, ਜਿਹਦੇ ਨਾਲ ਆਪਾਂ ਛੱਲੇ ਕੱਢਿਆ ਕਰਾਂਗੇ। ਬਾਕੀ ਵੀਰੇ ਤੁਹਾਨੂੰ ਪਤਾ ਹੀ ਆ, ਆਪਾਂ ਟਾਇਰ ਤਾਂ ਕੱਸ ਹੀ ਦਿੱਤੇ ਸੀਗੇ। ਹਾਰਨ ਦੀ ਸੁੱਚ ਰਹਿ ਗਈ, ਹਾਰਨ ਦੀ ਸੁੱਚ ਰਹਿ ਗਈ, ਆਪਾਂ ਉਹ ਲਾ ਦੇਣੀ ਆ। ਬਾਕੀ ਉੱਪਰਲੀਆਂ ਜਿਹੜੀਆਂ ਉਹ ਲਾਈਟਾਂ, ਉਹ ਮੇਰੀਆਂ ਬਹੁਤ ਫੇਵਰੇਟ ਲਾਈਟਾਂ। ਇੱਧਰ ਚੈੱਕ ਕਰੋ ਉੱਪਰ। ਬਾਕੀ ਇਹਦੇ ਸਲਾਈਸਰ 'ਚ ਵੀ ਲਾਈਟ ਨਿਕਲਦੀ ਹੈ। ਲਓ ਜੀ, ਸਮੋਕ ਕਿੱਟ ਆਪਣੀ ਲੱਗ ਚੁੱਕੀ ਹੈ ਬਾਈ। ਵੇਖੋ ਹੁਣ ਤੁਸੀਂ ਮਾਹੌਲ, ਕੱਲ੍ਹ ਨੂੰ ਮੇਲੇ ਤੇ ਆਹੀ ਕੁਛ ਕਰਨਾ ਆਪਾਂ। ਲਓ ਜੀ, ਕਰੋ ਮਿੱਤਰੋ ਚੈੱਕ ਸਮੋਕ, ਨਾਲ ਲਾਈਟਾਂ ਵੀ ਕੱਢ ਰਿਹਾ। ਹੁਣ ਆਇਆ ਸਵਾਦ ਮਿੱਤਰੋ। ਲਓ ਜੀ, ਚੈੱਕ ਕਰੋ ਚੈੱਕ। ਉਹ ਮੁੰਡੇ ਆ ਗਏ ਵੇਖਣ। ਲਓ ਮਿੱਤਰੋ, ਸਾਰਾ ਟਰੈਕਟਰ ਅੱਜ ਆਪਾਂ ਆਪਦੇ ਹੱਥੀਂ ਤਿਆਰ ਕੀਤਾ ਹੈ। ਵੇਖੋ ਵੀਰੇ, ਕਿੰਨੇ ਜਾਣੇ ਟਰੈਕਟਰ ਨੂੰ ਵੇਖਣ ਆਏ ਆ।